ਦੋ ਯਾਰਾਂ ਦੀ ਗੂੜ੍ਹੀ ਦੋਸਤੀ ਦੀ ਨਿਸ਼ਾਨੀ ਦਿਖਾਉਣੀ ਆ ਤੁਹਾਨੂੰ। ਦੋ ਦੰਦ ਵਛੇਰਾ ਗਾਂਧੀ। ਪਿਛਲੇ ਸਾਲ ਆਪਾਂ ਇਸ ਵਛੇਰੇ ਨੂੰ ਓਪਨ ਫੋਰ ਸਟੱਡ ਕੀਤਾ ਸੀ ਤੇ ਹੁਣ ਇਹਦੇ ਰਿਜ਼ਲਟ ਆ ਗਿਆ ਮਿੱਤਰੋ। ਰਿਜ਼ਲਟ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਹਾਂ ਜੱਸ ਸਟੱਡ ਫਾਰਮ, ਪਿੰਡ ਘਣੀਵਾਲ, ਜ਼ਿਲ੍ਹਾ ਪਟਿਆਲਾ। ਬਹੁਤ ਹੀ ਟੌਪ ਦੇ ਜਾਨਵਰ ਨੇ ਇਸ ਫਾਰਮ ਦੇ ਉੱਪਰ। ਤੁਹਾਨੂੰ ਮਾਰਵਾੜੀ ਤੇ ਨੁਕਰੇ ਬੜੇ ਚੰਗੇ ਜਾਨਵਰ ਦੇਖਣ ਨੂੰ ਮਿਲਣਗੇ। ਸਭ ਤੋਂ ਪਹਿਲਾਂ ਮੈਂ ਇਸ ਵਛੇਰੇ ਗਾਂਧੀ ਦੀ ਜੇ ਗੱਲ ਕਰਾਂ ਤਾਂ ਇਹ ਦੋ ਦੰਦ ਆ ਜੀ ਤੇ ਬੱਚੇ ਇਹਦੇ ਬੜੇ ਸੋਹਣੇ ਆਏ ਨੇ। ਇੱਕ ਅਬਲਕ ਘੋੜੀ ਤੇ ਵਛੇਰਾ ਆ, ਮੱਥੇ ਫੁੱਲ ਦਾ ਬਹੁਤ ਹੀ ਸੋਹਣਾ, ਤੇ ਇੱਕ ਪੰਜ ਕਲਿਆਣ ਵਛੇਰਾ ਆ। ਕੱਦ ਕਾਠ 'ਚ ਬਹੁਤ ਚੰਗਾ, ਜਿਵੇਂ ਅਲੀਸ਼ਾਨ ਦਾ ਸਭ ਤੋਂ ਵੱਡੇ ਕੱਦ ਦਾ ਬੱਚਾ ਸੂਰਜ ਹੋਇਆ ਤੇ ਸੂਰਜ ਦਾ ਵੀ ਵੱਡੇ ਕੱਦ ਦੇ ਵਿੱਚੋਂ ਇੱਕ ਆਏ ਵਛੇਰਾ ਗਾਂਧੀ। ਤੇ ਗਾਂਧੀ ਜੇ ਮੈਂ ਗੱਲ ਕਰਾਂ, ਜੱਸ ਸਟੱਡ ਫਾਰਮ ਦੀ ਹੋਮ ਬਰੀਡ ਆ। ਗਾਂਧੀ ਦੀ ਮਾਂ ਵੀ ਜਿਹੜੀ ਆ ਉਹ ਵੀ ਹੋਮ ਬਰੀਡ ਆ, ਇਹਦੀ ਨਾਨੀ ਵੀ ਹੋਮ ਬਰੀਡ ਆ। 2006 ਤੋਂ ਬਾਈ ਜੱਸੂ ਲੱਗਿਆ ਹੋਇਆ ਘੋੜਿਆਂ ਦੇ ਸ਼ੌਂਕ ਦੇ ਵਿੱਚ। ਇਸ ਏਰੀਏ ਦਾ ਨਵੀਂ ਉਮਰ ਦਾ ਮੁੰਡਾ, ਪਰ ਹੈ ਸਭ ਤੋਂ ਪੁਰਾਣਾ। ਬਹੁਤ ਹੀ ਠਰਮੇ ਨਾਲ ਲੱਗਿਆ ਹੋਇਆ ਬਾਈ ਤੇ ਅੱਜ ਤੱਕ ਕੋਈ ਬਾਹਲੀ ਵੇਚ ਵੱਟ ਨਹੀਂ ਕੀਤੀ। ਘਰੇ ਬਰੀਡ ਬਹੁਤ ਚੋਟੀ ਦੇ ਜਾਨਵਰ ਕੀਤੇ ਆ। ਤੇ ਇੱਕ ਤੁਹਾਨੂੰ ਚੈਂਪੀਅਨ ਦੁੱਲੇ ਦਾ ਵਛੇਰਾ ਵੀ ਦਿਖਾਉਣਾ ਤੇ ਇੱਕ ਲਿਵਿੰਗ ਲੈਜੈਂਡ ਕਾਲੇ ਕਾਂਟੇ ਦਾ ਬੱਚਾ ਵੀ ਦਿਖਾਉਣਾ। ਹੋ ਸਕਦਾ ਉਹਨਾਂ ਚੋਂ ਬਾਈ ਵਛੇਰਾ ਇੱਕ ਜਾਂ ਦੋ ਦੇ ਵੀ ਦੇਣ, ਉਹ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਅੱਗੇ ਮੈਂ ਤੁਹਾਨੂੰ ਵੀਡੀਓ 'ਚ ਆ ਜਿਹੜਾ ਸਾਹਮਣੇ ਤੁਸੀਂ ਮੱਥੇ ਫੁੱਲ ਦਾ ਵਛੇਰਾ ਦੇਖ ਰਹੇ ਹੋ, ਇਹ ਆ ਜੀ ਕਾਲੇ ਕਾਂਟੇ ਦਾ। ਮਾਂ ਵਾਲੇ ਪਾਸਿਓਂ ਗਾਂਧੀ ਦਾ ਭਰਾ, ਹਾਫ ਬ੍ਰਦਰ ਆ ਜੀ। ਇਸ ਘੋੜੀ ਨੇ ਬਹੁਤ ਚੋਟੀ ਦੇ ਬੱਚੇ ਪੈਦਾ ਕੀਤੇ ਆ ਤੇ ਕਾਲੇ ਕਾਂਟੇ ਦਾ ਬੱਚਾ ਉਮਰ ਇਹਦੀ ਬਿਲਕੁਲ ਸਹੀ 2 ਸਾਲ ਆ, ਕਿਉਂਕਿ ਛੇਲੇ ਦੇ ਵਿੱਚ ਬਾਈ ਉਹਨੇ ਘੋੜੀ ਮਿਲਾਉਂਦੇ ਰਿਹਾ। ਇਦੋਂ ਬਾਅਦ ਇੱਕ ਜਿਹੜਾ ਤੁਹਾਨੂੰ ਦੁੱਲੇ ਦਾ ਵਛੇਰਾ ਦਿਖਾਉਣਾ, ਉਹ ਵੀ ਦਿਖਾਊਂਗਾ। ਬਾਕੀ ਕੰਨ ਕੁੰਨ ਦਾ, ਫੇਸ ਦਾ ਪੂਰਾ ਸ਼ੋਅ ਕੁਆਲਿਟੀ ਵਛੇਰਾ। ਤੇ ਬਾਈ ਉਹਨਾਂ ਦਾ ਵਿਚਾਰ ਆ, ਕਿਉਂਕਿ ਵੀਰ ਉਹਨਾਂ ਕੋਲ ਤਿੰਨ ਵਛੇਰੇ ਤਿਆਰ ਹੋ ਰਿਹਾ, ਵੀ ਇੱਕ ਜਾਂ ਦੋ ਵਛੇਰਾ ਦੇ ਵੀ ਦੇਣ। ਕਾਲੇ ਕਾਂਟੇ ਦਾ DNA approved, Jass stud farm ਤੇ ਬਰੀਡ ਹੋਇਆ ਹੋਇਆ ਬੱਚਾ ਬਹੁਤ ਚੰਗਾ। ਕੱਦ ਕਾਠ ਤੁਸੀਂ ਦੇਖ ਹੀ ਰਹੇ ਹੋ, ਦੱਸਣ ਦੀ ਲੋੜ ਨਹੀਂ। 64 ਪਲੱਸ ਆ ਇਸ ਵਛੇਰੇ ਦਾ ਕੱਦ। ਸੁੰਬਾਂ ਦੀ ਬੜੀ ਮਜ਼ਬੂਤੀ ਆ ਤੇ ਫੇਸ ਦਾ ਬੜਾ ਸੋਹਣਾ, ਕੰਨਾਂ ਦੀ ਬੜੀ ਸ਼ੌਕੀਨੀ ਆ। ਤੇ ਇਸ ਬਾਰੇ ਤੁਸੀਂ ਗੱਲਬਾਤ ਹੋ ਸਕੀ ਤਾਂ ਬਾਈ ਨਾਲ ਕਰ ਲਿਓ। ਤੇ ਆਹ ਇੱਕ ਵਛੇਰਾ ਦੁੱਲੇ ਦਾ, ਬਿਲਕੁਲ ਇੱਕ ਰੰਗ ਨੀਲਾ ਨੀਲਾ ਹੋਣਾ ਸਟਾਰਟ ਹੋ ਗਿਆ ਮੱਥੇ ਤੋਂ, ਜਾਦਾਂ ਦੇ ਥੋੜ੍ਹੇ ਥੋੜ੍ਹੇ ਵਾਲ ਆ ਜਿਹੜੇ ਉਹ ਵੀ ਨੀਲੇ ਹੋਣ ਲੱਗ ਗਏ। ਤੇ ਇਹਦੀ 1 ਸਾਲ ਉਮਰ ਆ ਜੀ ਪੂਰੀ। ਕੱਦ ਵੀ ਤੁਹਾਡੇ ਸਾਹਮਣੇ ਆ ਤੇ ਮੱਜੂ ਕੇ ਲਾਈਨ ਮਜ਼ਬੂਤੀ ਲਈ ਮੰਨੀ ਜਾਂਦੀ ਆ ਤੇ ਬਿਲਕੁਲ ਹੂਬਹੂ ਆਪਦੇ ਪਿਓ ਦੀ ਕਾਪੀ ਆ ਇਹ ਵਛੇਰਾ। ਚੰਗਾ ਸ਼ੋਅ ਕੁਆਲਿਟੀ ਵਛੇਰਾ, ਸ਼ੋਆਂ 'ਚ ਖੜਨ ਵਾਲਾ ਵਛੇਰਾ ਇਹ, ਬਿਲਕੁਲ ਇੱਕ ਰੰਗ ਨੀਲਾ। ਜਿਹਦੀ ਮਾਂ ਦੀ ਮੈਂ ਗੱਲ ਕਰਾਂ, ਉਹ ਹੈਗੀ ਕਢੂਆਂ ਵਾਲੇ ਸੁਲਤਾਨ ਦੀ। ਇਹ ਵੀ ਮਾਂ ਵਾਲੇ ਪਾਸਿਓਂ ਸੂਰਜ ਤੇ ਕਾਂਟੇ ਵਾਲੇ ਵਛੇਰੇ ਦਾ ਜਿਹੜਾ ਭਰਾ। ਤੇ ਆਜੋ ਹੁਣ ਬਾਈ ਜੱਸੂ ਤੇ ਬਾਈ ਬੰਟੀ ਨਾਲ ਤੁਹਾਡੀ ਗੱਲਬਾਤ ਕਰਾਉਣਾ। ਵਛੇਰੇ ਤੁਹਾਨੂੰ ਜਿੱਥੇ ਬਹੁਤ ਹੀ ਟੌਪ ਦੇ ਦਿਖਾਉਣੇ ਆ ਤੇ ਘੋੜੀਆਂ ਵੀ ਬਹੁਤ ਚੰਗੀਆਂ ਦਿਖਾਉਣੀਆਂ ਨੇ, ਬਰੀਡਰ ਘੋੜੀਆਂ ਤੁਹਾਨੂੰ ਦਿਖਾਉਣੀਆਂ ਨੇ। ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਕਿੱਦਾਂ ਲੱਗੀ ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਬੜੇ ਚੋਟੀ ਦੇ ਆਪਾਂ ਜਾਨਵਰ ਦਿਖਾਉਣੇ ਆ ਮਿੱਤਰੋ, ਤੇ ਅੱਜ ਮੈਂ ਪਹੁੰਚਿਆ ਹਾਂ ਜੱਸ ਸਟੱਡ ਫਾਰਮ ਤੇ, ਪਿੰਡ ਘਣੀਵਾਲ, ਜ਼ਿਲ੍ਹਾ ਪਟਿਆਲਾ। ਮੇਰੇ ਦੋਵੇਂ ਬਹੁਤ ਹੀ ਸੱਜਣ ਮਿੱਤਰ ਪਿਆਰੇ ਨੇ, ਮੇਰੇ ਬਹੁਤ ਹੀ ਦਿਲ ਦੇ ਕਰੀਬੀ ਦੋਸਤ ਨੇ। ਅੱਜ ਇਹਨਾਂ ਦੇ ਬਾਈਆਂ ਦੇ ਮੈਂ ਤੁਹਾਨੂੰ ਘੋੜੇ ਦਿਖਾਉਣੇ ਆ। ਤੇ ਜੇ ਮੈਂ ਜੱਸੂ ਦੀ ਗੱਲ ਕਰਾਂ ਤਾਂ ਘੋੜਿਆਂ ਤੋਂ ਪਹਿਲਾਂ ਦੇ ਅਸੀਂ ਭਾਈ ਇਕੱਠੇ ਕੌਡੀ ਖੇਡਦੇ ਸੀ, ਇੱਕ ਦੂਜੇ ਨੂੰ ਜਾਣ ਪਛਾਣ ਸੀ, ਤੇ ਅੱਗੇ ਬੰਟੀ ਸਾਨੂੰ ਘੋੜਿਆਂ ਕਰਕੇ ਮਿਲਿਆ। ਦੋਵੇਂ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡੇ ਮੈਂ ਵੀਰ ਘਰ ਪਹੁੰਚਣ ਦੇ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਹੋਰ ਠੀਕ ਹੋ ਬਾਈ ਜੀ?
ਵਧੀਆ ਵੀਰੇ।
ਬੰਟੀ ਬਾਈ ਕਾਇਮ ਹੋ?
ਬਹੁਤ ਵਧੀਆ ਜੀ, ਤੁਸੀਂ?
ਬੰਟੀ ਬਾਈ ਅੱਜ ਲੰਮਾ ਪੈਂਡਾ ਤੈਅ ਕਰਕੇ ਆਇਆ ਅੰਮ੍ਰਿਤਸਰ ਤੋਂ, ਤੇ ਮੇਰੇ ਸ਼ੂਟ ਜਦੋਂ ਹੁੰਦੇ ਆ ਤੇ ਮੈਂ ਇੱਧਰੋਂ ਲੰਮਾ ਪੈਂਡਾ ਤੈਅ ਕਰਕੇ ਜਾਂਦਾ ਉੱਧਰ। ਅੱਜ ਤੁਹਾਨੂੰ ਘੋੜੇ ਦਿਖਾਉਣੇ ਆ, ਤੇ ਮੈਂ ਸਭ ਤੋਂ ਪਹਿਲਾਂ ਬਾਈ ਜੱਸੂ ਤੁਹਾਡੇ ਨਾਲ ਹੀ ਗੱਲ ਕਰੂੰਗਾ ਵੀ ਤੁਸੀਂ ਤਾਂ ਬਹੁਤ ਪੁਰਾਣੇ ਹੋ।
ਹਾਂਜੀ।
ਜਦੋਂ ਮੈਂ ਵੀ ਪਹਿਲਾਂ ਘੋੜੀ ਲੈਣੀ ਸੀ, ਤੁਹਾਡੇ ਨਾਲ ਗੱਲਬਾਤ ਹੁੰਦੀ ਹੁੰਦੀ ਸੀ ਮੇਰੀ ਵੀ ਆਪਾਂ ਘੋੜੀ ਲੈਣੀ ਆ, ਕੀ ਕਿਵੇਂ ਸਿਸਟਮ ਰੱਖੀ ਆਪਾਂ ਹਨਾ।
ਹਾਂਜੀ। ਹੂੰ। ਹਾਂਜੀ।
ਤੇ ਜੱਸੂ ਤੁਹਾਡਾ ਕਿੰਨਾ ਸ਼ੌਂਕ ਪੁਰਾਣਾ ਵੀਰੇ, ਕਿੰਨੇ ਸਾਲ ਹੋ ਗਏ ਘੋੜਿਆਂ ਦੇ ਸ਼ੌਂਕ 'ਚ?
ਭਰਾ ਮੇਰਾ 6 ਦਾ ਹੋਊਗਾ, 2006 ਤੋਂ।
ਅੱਛਾ, 6 ਤੋਂ ਤਕਰੀਬਨ 19 ਕੁ ਸਾਲ ਹੋ ਗਏ, 19-20 ਸਾਲ ਹੋ ਗਏ ਨਾ, ਵੀ ਛੋਟੀ ਉਮਰ 'ਚ ਲੈ ਲਈ ਸੀ ਘੋੜੀ।
ਹਾਂ। ਹਾਂ। ਹਾਂ, ਛੋਟੀ ਉਮਰ 'ਚ ਰੱਖਣ ਲੱਗ ਗਏ ਸੀ, ਮਤਲਬ ਸ਼ੌਂਕ ਦੇ ਤੌਰ 'ਤੇ।
ਅੱਛਾ,
ਹਾਂ, ਮਤਲਬ ਇੱਕ ਘੋੜੀ ਲਈ। ਨਹੀਂ, ਪਹਿਲਾਂ ਆਪਾਂ ਘੋੜਾ ਸੀ, ਉਹ ਮਾਮੇ ਕੋਲੋਂ ਆਇਆ ਸੀ ਅਤੇ ਉਹ ਆਪਾਂ ਨੇ ਉਸ ਤੋਂ ਬਾਅਦ ਸਾਲ ਕੁ ਗੈਪ ਪਿਆ।
ਹਾਂ ਹਾਂ, ਅੱਛਾ ਅੱਛਾ, ਠੀਕ ਆ,
ਉਸ ਤੋਂ ਬਾਅਦ ਘੋੜੀ ਲਈ, ਉਹ ਜੋ ਬਸ ਉੱਥੇ ਹੀ ਲਾਈਨ ਫੜੀ ਆ।
ਉੱਥੋਂ ਹੀ ਚੱਲ ਗਿਆ ਕੰਮ।
ਹਾਂ ਜੀ।
ਘੋੜਿਆਂ ਦਾ ਸ਼ੌਂਕ, ਮੈਂ ਇੱਕ ਗੱਲ ਹੋਰ ਦੇਖਿਆ, ਭਲਵਾਨ ਹੋਣ ਭਾਵੇਂ ਕੌਡੀ ਵਾਲਾ ਹੋਣ, ਇਹਨਾਂ ਨੂੰ ਘੋੜਿਆਂ ਦਾ ਸ਼ੌਂਕ ਹੁੰਦਾ ਹੀ ਹੁੰਦਾ।
ਇਹ ਨਾ ਬਾਈ ਸ਼ੌਂਕ ਜਾਨਵਰਾਂ ਦੀ ਹੁੰਦਾ ਜ਼ਿਆਦਾਤਰ।
ਹਾਂ, ਕੁਦਰਤ ਦੇ ਨੇੜੇ ਰਹਿੰਦਾ ਬੰਦਾ ਨਾ।
ਹਾਂ। ਹਾਂ ਜੀ।
ਠੀਕ ਆ। ਤੇ ਆਪਾਂ ਜੇ ਹੁਣ ਆਪਣੇ ਪਹਿਲੇ ਵਿਸ਼ੇਰੇ ਦੀ ਗੱਲ ਕਰੀਏ ਬਾਈ, ਪਹਿਲਾਂ ਜਦੋਂ ਮੈਂ ਪਿਛਲੇ ਸਾਲ ਵੀਡੀਓ ਕਰਕੇ ਗਿਆ ਸੀ ਆਪਣੇ ਗਾਂਧੀ ਦੀ ਵੀਡੀਓ, ਉਦੋਂ ਖੀਰਾ ਸੀ ਹਨਾ, ਤੇ ਹੁਣ ਦੋ ਦੰਦ ਹੋ ਗਿਆ।
ਹਾਂਜੀ। ਉਦੋਂ ਖੀਰਾ ਸੀ, ਹੁਣ ਦੋ ਦੰਦ ਹੋ ਗਿਆ ਜੀ। ਹਾਂ ਜੀ।
ਐਤਕੀ ਦੋ ਦੰਦ ਵਾਲੇ ਸ਼ੋਅ 'ਚ ਤੁਸੀਂ ਖੜਾਇਆ ਸੀ, ਹਰਿਆਣੇ ਵਾਲਾ ਸ਼ੋਅ।
ਹਾਂ, ਦੋ ਦੰਦ ਸੋ। ਹਾਂ ਜੀ।
ਠੀਕ ਆ ਵੀਰੇ। ਤੇ ਇਹਦੀ ਹੁਣ ਕੀ ਡਿਟੇਲ ਆ ਪ੍ਰੋਪਰ ਬਾਈ ਗਾਂਧੀ ਦੀ ਜੀ?
ਇਹ ਵੀਰੇ ਆਪਣੇ ਸੂਰਜ ਮੈਲ ਵਾਲੇ ਦਾ, ਜਿਹੜਾ ਗੁਰਵੀਰ ਅੰਕਲ ਕੋਲ ਥੋੜ੍ਹੇ ਦਿਨ ਪਹਿਲਾਂ ਪੂਰਾ ਹੋ ਗਿਆ ਘੋੜਾ।
ਹਾਂ, ਪੂਰਾ ਹੋ ਗਿਆ ਘੋੜਾ, ਹਾਂ ਉਹਦਾ ਬੱਚਾ ਗਿਆ।
ਹਾਂ, ਉਹਦਾ ਬੱਚਾ ਜੀ।
ਠੀਕ ਆ ਬਾਈ।
ਅਤੇ ਇਹਦੀ ਮਾਂ ਵੀ ਆਪਣੇ ਕੋਲ ਹੀ ਹੈ।
ਇਹ ਘਰ ਜੰਮਿਆ ਬੱਚਾ ਆਪਣੇ?
ਇਹ ਹਾਂ, ਘਰ ਜੰਮਿਆ। ਹਾਂ, ਇਹਦੀ ਮਾਂ ਘੜੂਆਂ ਵਾਲੇ ਸੁਲਤਾਨ ਦੀ ਆ।
ਸੁਲਤਾਨ ਦੀ।
ਹਾਂ ਜੀ।
ਠੀਕ ਆ। ਤੇ ਇਹਦੀ ਹੁਣ ਕੱਦ ਕਿੰਨਾ ਹੋ ਗਿਆ ਬਾਈ ਗਾਂਧੀ ਦਾ?
ਕੱਦ ਬਈ ਆਪਾਂ ਵੈਸੇ ਤਾਂ ਮਿਣਿਆ ਨਹੀਂ ਹੈਗਾ, ਮੈਂ ਆਪਾਂ ਉੱਦਾਂ ਦੇਖੀਏ 66 ਕੁ ਇੰਚ ਦਾ ਹੈਗਾ।
ਹੂੰ ਹੂੰ ਹਾਂ, ਕੱਦ ਕੁੱਦ ਬਹੁਤ ਚੰਗਾ ਇਹਦਾ।
ਹਾਂ, ਚੰਗਾ ਬਾਈ, 66 ਕੁ ਆਪਾਂ ਮੰਨਦੇ ਹਾਂ ਵੀ 66 ਕੁ ਹੈਗਾ, ਉੱਦਾਂ ਵੱਧ ਹੋ ਸਕਦਾ।
ਠੀਕ ਆ ਬਾਈ।
ਹਾਂ ਜੀ।
ਨਹੀਂ, ਮੂੰਹ ਵੀ ਸੋਹਣਾ ਚਲੋ। ਅੱਛਾ, ਫਿਰ ਇਦੋਂ ਪਹਿਲਾਂ ਹੈ ਸੀ ਤਜਰਬਾ ਜੱਸੂ ਬਾਈ ਘੋੜਾ ਰੱਖਣ ਦਾ, ਕਿ ਇਹ ਪਹਿਲੀ ਘਰੇ ਜਿਹੜਾ ਜੰਮਿਆ ਵਸੇ ਤੁਹਾਨੂੰ?
ਹੈਗਾ ਸੀ ਚਾਅ ਬੜਾ, ਬਹੁਤ ਟਾਈਮ ਦਾ ਸੀ, ਪਰ ਐਂ ਚਲੋ ਕਦੋਂ ਟਾਈਮ ਆਉਂਦਾ ਪਰਮਾਤਮਾ ਵੱਲੋਂ ਉਦੋਂ ਹੀ ਘਰ ਪੈਰ ਪੈਂਦਾ ਆ ਫਿਰ।
ਅੱਛਾ, ਹਾਂ ਉਹ ਬਿਲਕੁਲ ਬਾਈ।
ਹਾਂ ਜੀ।
ਤੇ ਪਹਿਲਾਂ ਆਪਾਂ ਜਦ ਸਟੱਡ ਇਹਦਾ ਓਪਨ ਕਰਕੇ ਗਏ ਸੀ, ਉਦੋਂ ਮਤਲਬ ਘੋੜੀ ਵੀ ਇੱਕ ਦੋ ਲਿਮਟਿਡ ਜੀ ਮਿਲਾਈ ਸੀ ਇਹ ਤੋਂ ਸ਼ਾਇਦ ਹਨਾ।
ਹਾਂ ਵੀਰ, ਇੱਕ ਦੋ ਘੋੜੀਆਂ ਮਿਲਾਈਆਂ ਆਪਾਂ ਉਦੋਂ।
ਤੇ ਹੁਣ ਤਾਂ ਰਿਜ਼ਲਟ ਵੀ ਆ ਗਿਆ।
ਹਾਂ, ਰਿਜ਼ਲਟ ਆ ਗਿਆ ਵੀਰ।
ਉੱਥੇ ਆਇਆ, ਅੰਮ੍ਰਿਤਸਰ ਆਇਆ ਬਾਈ ਆਪਣੇ ਦੂਜੇ ਫਾਰਮ ਤੇ।
ਹਾਂ, ਆਪਣੇ ਫਾਰਮ ਤੇ ਆਇਆ ਇੱਥੇ।
ਆਪ ਲੱਗੋ ਘੋੜੀ ਦੇ।
ਅੱਛਾ ਅੱਛਾ। ਮੈਂ ਇੱਕ ਗੱਲ ਦੱਸਦਾ ਵੀ ਬਾਈ ਉਹਨਾਂ ਦੇ ਦੋ ਫਾਰਮ ਨੇ, ਤੇ ਇੱਕ ਅੰਮ੍ਰਿਤਸਰ, ਉੱਥੇ ਨੁਕਰੇ ਜ਼ਿਆਦੇ ਨੇ ਬੰਟੀ ਹਨਾ,
ਹਾਂ ਜੀ।
ਉੱਥੇ ਨੁਕਰੇ ਜ਼ਿਆਦੇ ਆਪਣੇ ਕੋਲ।
ਉਰੇ ਮਾਰਵਾੜੀ ਆ ਗਏ।
ਹੁਣ ਤਿੰਨ ਹੀ ਹੋ ਗਏ ਫਾਰਮ ਕੇ, ਇੱਕ ਸ਼ਹਿਰ ਦੇ ਵਿੱਚ ਵੀ ਆਪਾਂ ਛੋਟਾ ਮੋਟਾ ਜਿਹਾ ਕਰੀ ਜਾਂਦੇ ਹਾਂ।
ਹਾਂ, ਇੱਕ ਸ਼ਹਿਰ 'ਚ ਵੀ ਹੋ ਗਿਆ। ਬੰਟੀ ਬਾਈ ਉੱਥੇ ਰੱਖੀ ਬੈਠਾ ਜਾਨਵਰ, ਜਿੱਥੇ ਮਤਲਬ ਵੀ ਕੋਈ ਸੋਚ ਵੀ ਨਹੀਂ ਸਕਦਾ ਬੰਦਾ ਵੀ ਉਰੇ ਘੋੜੇ ਹੋਣਗੇ। ਸਹੀ ਗੱਲ ਆ ਬਾਈ। ਤੇ ਹੁਣ ਰਿਜ਼ਲਟ ਇਹਦੇ ਦੋ ਆਏ ਨੇ ਵੀਰੇ, ਹਨਾ?
ਹਾਂ, ਦੋ ਵਛੇਰੇ ਹੀ ਆਏ।
ਹਾਂ, ਇੱਕ ਦੀ ਤਾਂ ਮੈਂ ਫੋਟੋ ਵੀ ਖਿੱਚੀ ਸੀ।
ਹਾਂ ਵੀਰੇ।
ਅਸੀਂ ਗਏ ਸੀ ਜਦੋਂ ਉੱਧਰ ਨੂੰ, ਉਹ ਅਵਲਕ ਘੋੜੀ ਦੇ ਮਗਰ ਆਇਆ ਬਾਈ।
ਹਾਂ, ਅਵਲਾ ਘੋੜੀ ਦੇ ਮਗਰ।
ਠੀਕ ਆ, ਠੀਕ ਆ। ਤੇ ਜਿਹੜਾ ਦੂਜਾ ਆਇਆ ਬੱਚਾ ਬਾਈ ਇੱਕ,
ਹਾਂ, ਦੂਜਾ ਬਈ ਉਹਦੇ ਮੱਥੇ ਪਟਾ, ਚਾਰੇ ਪੈਰ ਚਿੱਟੇ ਉਹਦੇ, ਉਹ ਪੰਜ ਕਲਿਆਣ।
ਉਹ ਪੰਜ ਕਲਿਆਣ ਆ ਗਿਆ ਬਾਈ।
ਹਾਂ।
ਠੀਕ ਆ। ਜੇ ਹੁਣ ਇਹਦੀ ਆਪਾਂ ਗੱਲ ਕਰੀਏ ਸੂਰਜ ਵੀ ਬਾਈ ਮੱਥੇ ਪੱਟੇ ਦਾ, ਹਨਾ? ਇਹ ਚੱਲ ਫੁੱਲ ਦਾ ਆ ਗਿਆ ਇਹਦੀ ਮਾਂ, ਕਿਉਂਕਿ ਮੈਨੂੰ ਲੱਗਦਾ ਮੱਥੇ ਫੁੱਲ ਦੇ ਇੱਕ ਰੰਗ ਕਾਲੀ ਆ ਉਹ।
ਹਾਂ ਜੀ।
ਇਹਦੀ ਗਾਂਧੀ ਦੀ ਇੱਕ ਰੰਗ ਕਾਲੀ ਆ ਉਹ।
ਕਿਹੜੀ ਦੀ? ਇੱਕ ਰੰਗੀ ਹੈ। ਹਾਂ
ਠੀਕ ਆ। ਇਹਦੀ ਮਾਂ ਵੀ ਤੁਹਾਡੇ ਘਰ ਜਾਵਾਂ, ਹਨਾ?
ਹਾਂ, ਉਹ ਵੀ ਆਪਣੇ ਘਰੇ ਹੀ ਆ।
ਅੱਗੇ ਇਹਦੀ ਨਾਨੀ ਵੀ ਘਰ ਜਾਵਾਂ।
ਇਹਦੀ ਨਾਨੀ ਆਪਾਂ ਲਈ ਸੀ ਤੇ ਉਹਦੀ ਮਾਂ ਆਪਣੇ ਕੋਲ ਹੈ।
ਅੱਛਾ ਅੱਛਾ ਅੱਛਾ।
ਜਿਹੜੀ ਗਾਂਧੀ ਦੀ ਮਾਂ ਆ, ਉਹਦੀ ਮਾਂ ਆਪਣੇ ਕੋਲ ਹੈ।
ਹਾਂ, ਉਹਦੀ ਮਾਂ ਆਪਣੇ ਕੋਲ।
ਹਾਂ
ਠੀਕ ਆ, ਠੀਕ ਆ।
ਹਾਂ
ਅੱਛਾ, ਤੇ ਇਹਦੀ ਹੁਣ ਆਪਾਂ ਫੀਸ ਕਿੰਨੀ ਰੱਖੀ ਆ ਬਾਈ?
ਬਈ ਪਹਿਲੇ ਆਪਾਂ ਜਦੋਂ ਓਪਨ ਸਟੱਡ ਵਨ ਕਰਿਆ ਸੀ ਉਦੋਂ 25,000 ਰੱਖੀ ਸੀ।
ਹਾਂ ਹਾਂ ਹਾਂ। ਠੀਕ ਆ ਬਾਈ।
ਹਾਂ ਬਈ, ਉਹਦੀ 25,000 ਰੱਖੀ ਆ।
ਤੇ ਹੁਣ ਵੀ 25 ਆ ਬਾਈ ਇਹ।
25 ਉਹ ਆ ਬਈ।
ਠੀਕ ਆ ਬਾਈ। ਤੁਸੀਂ ਸੂਰਜ ਤੋਂ ਬਹੁਤ ਘੋੜੀਆਂ ਮਲਾਈਆਂ ਨੇ, ਹਨਾ? ਬਹੁਤ ਚੰਗੇ ਚੰਗੇ ਬੱਚੇ ਆਏ ਨੇ ਤੁਹਾਡੇ ਕੋਲ।
ਹਾਂ ਬਈ, ਬਹੁਤ ਮਲਾਈਆਂ ਨੇ। ਹਾਂ ਉਹ, ਹਾਂ, ਅੰਕਲ ਨਾਲ ਆਪਣਾ ਪਿਆਰ ਬਾਹਲਾ ਵਧੀਆ, ਬਾਹਲਾ ਵਧੀਆ ਬੰਦਾ ਲੱਗਿਆ ਸਾਨੂੰ ਯਾਰ।
ਅੱਛਾ ਅੱਛਾ ਬਾਈ। ਠੀਕ ਆ ਬਾਈ।
ਅਸੀਂ ਜ਼ਿਆਦਾਤਰ ਉਹਦੇ ਕੋਲ ਹੀ ਰਹੇ।
ਠੀਕ ਆ ਬਾਈ।
ਹਾਂ,
ਜਿਹੜੀ ਇਹਦੀ ਮਾਂ ਆਪਣੇ ਗਾਂਧੀ ਦੀ ਬਾਈ, ਇਹਦਾ ਕੀ ਨਾਮ ਆ ਜੀ ਮਾਂ ਦਾ ਇਹਦਾ?
ਇਹਦਾ ਨਾਂ ਬਈ ਹੈਗਾ ਆਪਣੇ ਸੁੰਦਰੀ।
ਸੁੰਦਰੀ।
ਹਾਂਜੀ,
ਠੀਕ ਆ, ਸੁੰਦਰੀ। ਤੇ ਸੁੰਦਰੀ ਆ ਗਈ ਘੜੂਆਂ ਵਾਲੇ ਸੁਲਤਾਨ ਦੀ।
ਕੜੂਆਂ ਸੁਲਤਾਨ ਦੀ।
ਠੀਕ ਆ। ਤੇ ਇਹਦੀ ਮਾਂ?
ਇਹਦੀ ਮਾਂ ਹੈਗੀ ਪੈਰ ਵਾਲੇ ਕੂਕੀ ਵਾਲੇ ਘੋੜੇ ਦੀ।
ਅੱਛਾ, ਉਹ ਵੀ ਆਪਣੇ ਘਰ ਜੰਮ, ਮਤਲਬ ਤਿੰਨ ਪੀੜ੍ਹੀਆਂ ਤੁਹਾਡੇ ਘਰ ਜੰਮ ਨੇ ਇਹਦੀਆਂ।
ਹਾਂ, ਉਹ ਆਪਣੇ ਘਰ। ਹਾਂ, ਆਪਣੇ ਘਰੇ। ਹਾਂ ਜੀ।
ਠੀਕ ਆ ਬਾਈ। ਤੇ ਦੂਜਾ ਬੱਚਾ ਆ ਗਿਆ ਜਿਹੜਾ ਆਪਣਾ ਬਾਈ ਮੱਥੇ ਫੁੱਲ ਦਾ ਜੀ ਕਾਲਾ, ਉਹਦੀ ਕੀ ਡਿਟੇਲ ਆ ਵੀਰੇ?
ਹੂੰ। ਉਹ ਹੈਗਾ, ਉਹ ਕਾਂਟੇ ਦਾ ਜੀ।
ਕਾਲੇ ਕੰਟੇ ਦਾ ਆ ਗਿਆ।
ਹਾਂ ਜੀ।
ਠੀਕ ਆ। ਐਨ ਚੋਟੀ ਦੇ ਘੋੜੇ ਤੋਂ ਘੋੜੀਆਂ ਮਲਾਈਆਂ ਨੇ, ਹੈਂ।
ਹਾਂ, ਫੁੱਲ ਵਧੀਆ। ਪਹਿਲਾਂ ਵੀਰੇ ਉੱਦਾਂ ਹੀ ਆਪਾਂ ਕਰਾਉਂਦੇ ਰਹਿੰਦੇ ਸੀ, ਫਿਰ ਜਦ ਮੰਡੀ ਜਾਂਦੇ ਉਦੋਂ ਪਤਾ ਲੱਗਦਾ ਵੀ ਇਹ ਬਰੀਡ 'ਤੇ ਹੀ ਕੰਮ ਕਰਨ ਦਾ ਫਾਇਦਾ ਹੈ, ਵੀ ਉੱਦਾਂ ਕੋਈ ਫਾਇਦਾ ਨਹੀਂ ਹੈਗਾ।
ਅੱਛਾ, ਉਹ ਕੋਈ ਫਾਇਦਾ ਨਹੀਂ ਹੈ ਨਾ ਵੀ ਜਿਹੜਾ।
ਹਾਂ, ਬਰੀਡ ਦਾ ਮੁੱਲ ਪੈ ਜਾਂਦਾ ਚਲੋ।
ਹਾਂ,
ਹਾਂ, ਕਿਤੇ ਨਾ ਕਿਤੇ ਬਰੀਡ 'ਤੇ ਫਿਰ ਮੈਂ ਬਰੀਡ ਕਿੰਨੀ ਨੂੰ ਤੁਰਿਆ ਅਤੇ ਹੌਲੀ ਹੌਲੀ ਤਾਂ ਜਾ ਕੇ ਪੈਰ ਜੰਮੇ ਹੁਣ।
ਠੀਕ ਆ ਬਾਈ। ਠੀਕ ਆ ਬਾਈ।
ਹਾਂ,
ਤੇ ਇਹਦਾ ਨਾਂ ਕੀ ਆ ਕੰਟੇ ਵਾਲੇ ਦਾ ਬਾਈ?
ਨੀਲਕੰਠ ਜੀ।
ਨੀਲਕੰਠ।
ਹਾਂ ਜੀ।
ਤੇ ਇਹ ਕਿੰਨੀ ਉਮਰ ਦਾ ਹੋ ਗਿਆ ਬਾਈ?
ਇਹ 2 ਸਾਲ ਦਾ ਹੋ ਗਿਆ ਜੀ।
ਦੋ। ਇਹਦੀ ਮਾਂ ਵੀ ਇਹੀ ਆ ਸੇਮ ਹੈ?
ਇਹਦੀ ਮਾਂ ਵੀ ਇਹੀ ਹੈ।
ਅੱਛਾ, ਇੱਕੋ ਘੋੜੀ ਦੇ ਨੇ ਇਹ, ਮਾਮੋ ਇੱਕ ਨੇ ਦੋਵੇਂ।
ਹਾਂ ਹਾਂ।
ਠੀਕ ਆ ਬਾਈ। 2 ਸਾਲ ਦਾ ਹੋ ਗਿਆ। ਤੇ ਇਹ ਛੱਡਿਆ ਫਿਰ ਘੋੜੀ ਘੂੜੀ ਤੇ ਕਿਸੇ ਤੇ ਬਾਈ?
ਇਹ ਬਈ ਨਹੀਂ, ਇਹ ਛੱਡਿਆ ਨਹੀਂ।
ਅੱਛਾ, ਹੁਣ ਹੈ।
ਇਹ ਮਤਲਬ ਕਿ ਛੱਡਣ ਲੱਗੇ ਸੀ ਆਪਾਂ ਆਪ ਘੋੜੀ 'ਤੇ, ਥੋੜ੍ਹਾ ਜਿਹਾ ਡਰ ਗਿਆ ਘੋੜਾ, ਤਾਂ ਕਰਕੇ ਆਪਾਂ ਉਹ ਕਰਦਾ ਉਹਦਾ ਕੋਲ ਘੋੜੀ ਥੋੜ੍ਹੀ ਕੜਵੈੜੀ ਆ ਉਹ।
ਹਾਂ ਹਾਂ। ਅੱਛਾ ਅੱਛਾ ਅੱਛਾ।
ਹਾਂ, ਓਪਨ ਕਰਤਾ।
ਠੀਕ ਆ। ਹੁਣ ਆਪਾਂ ਓਪਨ ਕਰ ਦਈਏ ਫਿਰ?
ਹਾਂ ਜੀ।
ਅੱਛਾ, ਹੁਣ ਓਪਨ ਕਰ। ਇਹਦੀ ਫਿਰ ਫੀਸ ਫੂਸ ਕਿੰਨੀ ਰੱਖਣੀ ਆ ਬਾਈ?
ਇਹਦੀ ਆਪਾਂ ਥੋੜ੍ਹੀ ਦਰਮਿਆਨੀ ਜਿਹੀ ਰੱਖਣੀ ਹੈ।
ਅੱਛਾ
ਪਹਿਲਾਂ ਇਹ ਆਪਾਂ ਨੂੰ ਘੋੜੀਆਂ ਛੱਡਣਾ ਹੀ ਆ।
ਅੱਛਾ।
ਪਹਿਲਾਂ ਆਪਾਂ ਨਵਾਂ ਉਦੋਂ ਪਹਿਲੀ ਵਾਰੀ ਘੋੜੇ ਛੱਡਣਾ ਸੀ, ਆਪਾਂ ਨੂੰ ਪਤਾ ਨਹੀਂ ਜਾਂ ਫੀਸ ਥੋੜ੍ਹੀ ਵੱਧ ਰੱਖੀ, ਪਰ ਹੁਣ ਰੱਖਤੀ ਆਪਾਂ, ਹੁਣ ਉਹ ਤੋਂ ਘਟਾਉਣੀ ਨਹੀਂ ਉਹਦੀ ਤਾਂ, ਗਾਂਧੀ ਦੀ ਘਟਾਉਣੀ ਨਹੀਂ।
ਹੂੰ। ਅੱਛਾ ਅੱਛਾ, ਠੀਕ ਆ ਬਾਈ। ਤੋਂ ਸਟਾਰਟ ਕਰ ਦਾਂਗੇ ਹਰ ਇੱਕ।
ਹਾਂ, ਨੋਰਮਲ ਸਟਾਰਟ ਕਰਨੀ। ਹਾਂ
ਇਹਦਾ ਤਾਂ DNA ਕਰਾਇਆ ਬਾਈ ਤੁਸੀਂ ਨੇ?
ਹਾਂ, DNA ਕਰਾ ਦੇ।
ਅੱਛਾ, ਇਹਦਾ ਪਾਸਪੋਰਟ ਬਣਿਆ ਹੋਇਆ।
ਪਾਸਪੋਰਟ ਇਹਦਾ ਮਤਲਬ ਹਜੇ ਆਉਣੇ ਵਾਲਾ ਹੀ ਆ।
ਅੱਛਾ ਅੱਛਾ, ਕਰਾ ਤਾ।
ਹਾਂ, ਪਰ DNA ਦਾ ਕਰਾ ਤਾ।
ਇਹ ਤੁਸੀਂ ਆਪ ਹੀ ਮਲਾਈ ਸੀ ਇਹਦੀ ਮਾਂ, ਹਨਾ?
ਆਪੇ ਮਲਾਈ ਸੀ, ਪਰ ਲੋਕਾਂ ਥੋੜ੍ਹੇ ਬਹੁਤ ਹਜੇ ਵਹਿਮ ਆ ਵੀ ਹਜੇ ਵੀ ਕੀ ਪਤਾ, ਵੀ ਤੁਹਾਨੂੰ ਪਤਾ ਹੀ ਆ ਰੌਲੇ ਜਿਹੇ ਕਰਕੇ, ਜ਼ਿਆਦਾ ਕਰਕੇ ਨਾ ਲੋਕਾਂ ਨੂੰ ਇੱਦਾਂ ਵੀ ਖਾਨੀ ਹੋਊਗਾ ਨਹੀਂ ਹੋਣਾ, ਵੀ ਚੰਗੇ ਚੰਗੇ ਫਾਰਮਾਂ 'ਤੇ ਫੇਲ ਹੋ ਗਏ, ਵੀ ਆਪਾਂ ਥੋੜ੍ਹੇ ਜਿਹੇ ਦਰਮਿਆਨੇ ਆ ਹਜੇ।
ਹਾਂ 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 ਹਾਂ। ਠੀਕ ਠੀਕ ਹੈ, ਠੀਕ ਆ ਬਾਈ। ਹਾਂ ਹਾਂ ਹਾਂ, ਇਹ ਵੀ ਠੀਕ ਹੈ ਗੱਲ ਤੁਹਾਡੀ।
ਹਾਂ।
ਵੀ ਆਪਾਂ ਫਿਰ ਵੀ ਕਰਾਤਾ।
ਜਿਹੜੀ ਲੋਕਾਂ ਦੀ ਚੀਜ਼ ਦੀ ਮੰਗ ਹੋਵੇ ਨਾ, ਉਹ ਤੇ ਧਿਆਨ ਵੀ ਦੇਣਾ ਚਾਹੀਦਾ ਹੁੰਦਾ ਬਈ ਆਪਾਂ ਨੂੰ।
ਸਹੀ ਗੱਲ ਹੈ।
ਠੀਕ ਆ ਬਾਈ। ਤੇ ਜਿਹੜਾ ਤੀਜਾ ਆਪਾਂ ਨੇ ਇੱਕ ਹੋਰ ਦੇਖਿਆ ਬਾਈ, ਨੀਲਾ ਵਛੇਰਾ ਜੀ।
ਉਹ ਦੁੱਲੇ ਦਾ ਜੀ।
ਉਹ ਦੁੱਲੇ ਦਾ ਆ ਗਿਆ ਜੀ।
ਉਹ ਉਦੋਂ ਜਦੋਂ ਤੁਸੀਂ ਪਹਿਲਾਂ ਇੰਟਰਵਿਊ ਕਰਕੇ ਗਏ ਸੀ, ਉਦੋਂ ਮੇਰਾ 3 ਦਿਨ ਦਾ ਸੀ ਬੱਚਾ ਉਹ।
ਹਾਂ, ਜਦ ਜੰਮਿਆ ਸੀ ਉਹ।
ਹੁਣ ਤੇ ਉਹਦਾ ਤੁਹਾਨੂੰ ਪਤਾ ਹੀ, ਉਹਦਾ ਵੀ ਪਤਾ ਹੀ ਲੱਗ ਜਾਣਾ ਕਿੰਨੇ ਟਾਈਮ ਦਾ ਹੋ ਗਿਆ ਉਹ।
ਹਾਂ ਹਾਂ, ਠੀਕ ਆ ਬਾਈ। ਇਹ ਇਹਨਾਂ ਦੀ ਇਹਦੀ ਮਾਂ ਵੀ ਇੱਕੇ ਘੋੜੀ ਨੇ ਮਤਲਬ ਦਿੱਤੇ ਨੇ ਇਹ।
ਹਾਂ, ਇਹਦੀ ਮਾਂ ਵੀ ਉਹੀ ਆ ਬਈ। ਹਾਂ ਹਾਂ, ਤਿੰਨ ਬਛੇਰੇ ਦਿੱਤੇ ਨੇ।
ਇਹ ਫਿਰ ਸਾਲ ਸਾਲ ਦੀ ਫਰਕ ਤੇ?
ਸਾਲ ਸਾਲ ਦੇ ਬਈ।
ਅੱਛਾ, ਵੀ ਛਿਲੇ 'ਚ ਹੀ ਮਿਲਾਏਂਗੇ ਘੋੜੀ ਬਾਈ?
ਹਾਂ, ਛੇਲੇ 'ਚ ਚੱਲਦੀ ਆ ਇਹ।
ਅੱਛਾ
ਹੁਣ ਇਹਦੀ ਰੈਸਟ ਦਵਾਈ ਆ ਐਤਕੀ।
ਅੱਛਾ, ਐਤਕੀ ਰੈਸਟ ਦਵਾਈ ਸੀ।
ਐਤਕੀ ਫੇਰ ਸੂਈ ਵੀ ਆ ਹੁਣ ਘੋੜੀ ਉਹ, ਇਹਦੇ ਮਗਰ ਬਛੇਰੀ ਆ ਹੁਣ।
ਹੂੰ ਹੂੰ। ਅੱਛਾ ਅੱਛਾ ਅੱਛਾ, ਇਹ ਜਿਹੜਾ ਹੁਣ ਦੁੱਲੇ ਵਾਲਾ ਬਛੇਰਾ ਬਈ, ਇਹਦਾ ਕੀ ਨਾਂ ਰੱਖਤਾ ਆਪਾਂ ਨੇ?
ਹਾਂ, ਲਾਲ ਬਰਾੜ ਤੋਂ। ਅਬਦੁੱਲਾ ਬਈ।
ਅਬਦੁੱਲਾ।
ਹਾਂ, ਇਹ ਬਈ ਸਾਲ ਦਾ ਹੋ ਗਿਆ।
ਠੀਕ ਆ। ਇਹ ਕਿੰਨੇ ਟਾਈਮ ਦਾ ਹੋ ਗਿਆ ਅਬਦੁੱਲਾ? ਸਾਲ ਦਾ ਹੋ ਗਿਆ ਪੂਰਾ।
ਉਹ ਮਤਲਬ ਹੁਣ ਮੰਨ ਲਓ ਵੀ ਘੋੜੀ ਹੁਣ ਸੂਈ ਵੀ ਆ।
ਅੱਛਾ ਬਾਈ, ਛਿਲੇ 'ਚ ਮਲਾਈ ਸੀ ਜ਼ਿਆਦਾ।
ਹਾਂ, ਛੇਲੇ 'ਚ ਮਲਾਈ ਸੀ। ਹਾਂ, ਲਾਲ ਬਰਾੜ ਤੋਂ ਮਲਾਈ ਵੀ ਆ ਉਹ।
ਅੱਛਾ ਅੱਛਾ, ਠੀਕ।
ਹਾਂ, ਹੁਣ ਮਗਰ ਉਹਦੇ ਬਛੇਰੀ ਆਈ ਆ।
ਹੁਣ ਬਸ਼ੀਰੀ, ਚਲੋ ਉਹ ਵੀ ਆਪਾਂ ਦਿਖਾਵਾਂਗੇ ਦਰਸ਼ਕਾਂ ਨੂੰ।
ਹਾਂ ਹਾਂ
ਤੇ ਜਿਹੜੀ ਇਹਦੀ ਮਾਂ ਤੁਸੀਂ ਦੱਸਿਆ ਘੜੂਆਂ ਵਾਲੇ ਸੁਲਤਾਨ ਵਾਲੀ ਆ, ਇਹ ਫਿਰ ਚਾਰ ਬੱਚੇ ਦਿੱਤੇ ਨੇ ਇਹਨੇ ਆਪਣੇ ਕੋਲ ਹੁਣ ਤੱਕ?
ਹਾਂ ਜੀ। ਨਹੀਂ, ਇੱਕ ਇਹਦਾ ਬੱਚਾ ਯਾਰ ਪੂਰਾ ਹੋ ਗਿਆ ਸੀ। ਉਹ ਵੀ ਆਪਣੇ ਕੋਲ ਹੀ ਸੀ।
ਉਹ ਕਿਹੜੇ ਘੋੜੇ ਉਹ ਕਿਹੜੇ ਘੋੜੇ ਤੋਂ?
ਉਹ ਕੋਈ ਅਨਨੋਨ ਸੀ, ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ।
ਅੱਛਾ, ਪੰਜ ਬੱਚੇ ਦੇ ਗਈ।
ਹਾਂ ਹਾਂ, ਉਹ ਆਪਾਂ ਘੋੜੀ ਕਿਤੇ ਪਹਿਲਾਂ ਦਿੱਤੀ ਵੀ ਸੀ ਡੇਰੇ 'ਚ।
ਅੱਛਾ
ਹਾਂ, ਉਹ ਫੇਰ ਆਪਾਂ ਲੈ ਉਹਨਾਂ ਨੇ ਕਿਤੇ ਮਿਲਾ ਲਈ ਸੀ, ਮੇਟ ਕਰਾ ਲਈ ਸੀ।
ਅੱਛਾ ਅੱਛਾ,
ਹਾਂ, ਉਹਨਾਂ ਨੇ ਰੱਖੀ ਆ 3 ਸਾਲ ਮੈਨੂੰ ਲੱਗਦਾ।
ਠੀਕ। ਹੁਣ ਫਿਰ ਐਤਕੀ ਲਾਲ ਬਰਾੜ ਤੋਂ ਮਿਲਾਤੀ ਇਹ?
ਲਾਲ ਬਰਾੜ ਤੋਂ ਸੂਈ ਵੀ ਆ।
ਹਾਂ ਹਾਂ, ਅੱਛਾ, ਸੂਈ ਹੋਈ ਆ ਹੁਣ ਆਪਣੀ।
ਹਾਂ, ਉਹ ਸੂਈ ਆ, ਹਾਂ।
ਬੱਚੀ ਸੋਹਣੀ ਆਈ ਆ ਉਹ।
ਹਾਂ ਹਾਂ, ਪੰਜ ਕਲਿਆਣਾ ਮਤਲਬ ਚਾਰੇ ਪੈਰ ਆ ਉਹਦੇ, ਮੱਥੇ ਫੁੱਲ।
ਬੱਚੀ ਦਾ ਕੀ ਮਾਰਕ ਆ, ਪੰਜ ਕੁ ਲੈਣ ਆਈ ਆ? ਤੇ ਮੱਥੇ ਫੁੱਲ ਆ ਗਿਆ।
ਹਾਂ,
ਠੀਕ ਆ। ਹੁਣ ਵੀ ਅਜੇ ਰੈਸਟ ਦਵਾਈ ਆ, ਮਹੀਨਾ ਦੋ ਮਹੀਨੇ ਠਹਿਰ ਕੇ, ਕਿਉਂਕਿ ਪੰਜ ਬੱਚੇ ਤੁਸੀਂ ਲਗਾਤਾਰ ਹੀ ਲੈ ਗਏ।
ਹੁਣ ਰੈਸਟ ਦਵਾਤੀ ਬਈ। ਹਾਂ, ਮਹੀਨਾ ਕੁ ਠਹਿਰ ਕੇ ਲਵਾਵਾਂਗੇ। ਪੰਜ ਲਗਾਤਾਰ ਹੀ ਹੋ ਗਏ। ਹਾਂ ਜੀ।
ਠੀਕ ਆ ਬਾਈ। ਇਹ ਕਿੰਨੀ ਉਮਰ ਦੀ ਹੈ ਘੋੜੀ ਆਪਣੀ?
ਹਾਂ, ਇਹ ਘੋੜੀ ਲਾ ਲਓ 5 8 ਕੁ ਸਾਲ ਦੀ ਹੋ ਗਈ।
8 ਸਾਲ ਦੀ ਹੋ ਗਈ ਇਹ।
ਹਾਂ, 3 ਕੁ ਸਾਲ ਦੀ ਮੇਟ ਕਰਾਈ ਆਪਾਂ ਨੇ।
ਠੀਕ ਆ। ਤੇ ਹੁਣ ਜੇ ਆਪਾਂ ਇਹਦੀ ਮਾਂ ਦੀ ਗੱਲ ਕਰੀਏ ਬਾਈ, ਉਹ ਕਿੰਨੀ ਉਮਰ ਦੀ ਹੋ ਗਈ?
ਇਹਦੀ ਮਾਂ ਲਾ ਲਓ ਇਹ ਉਹਦਾ ਮੇਰਾ ਪ੍ਰੋਪਰ ਪਤਾ ਮੈਨੂੰ, ਉਹ 11 ਦਾ ਜਨਮ ਆ ਉਹਦਾ।
2011 ਦਾ।
ਹਾਂ, 2011 ਚ, ਉਹ ਵੀ ਮਾਰਚ ਚ, ਮੇਰੇ ਹਿਸਾਬ ਨਾਲ ਮਾਰਚ ਦਾ ਮੈਨੂੰ ਲੱਗਦਾ।
ਉਹ ਹੋ ਗਈ। ਅੱਛਾ, 15 ਸਾਲ ਵਾਂਗੂ ਹੋ ਗਈ ਬਾਈ।
ਹਾਂ,
ਉਹ ਆ ਗਈ ਇਹਦੇ ਕਿਹੜੇ ਘੋੜੇ ਦੀ ਆਈ?
ਪੈਲ ਵਾਲੇ ਦੀ।
ਪੈਲ ਵਾਲੇ ਦੀ ਉਹ।
ਹਾਂ
ਠੀਕ ਆ, ਪੈਲ ਵਾਲਾ ਘੋੜਾ ਬੜਾ ਮਸ਼ਹੂਰ ਰਿਹਾ ਉਹ ਦਿਨਾਂ 'ਚ ਬਾਈ।
ਹਾਂ, ਪਹਿਲਾਂ ਪਹਿਲਾਂ ਬਹੁਤ ਮਸ਼ਹੂਰ ਆ ਬਈ ਉਹ।
ਅੱਛਾ ਅੱਛਾ।
ਜਦ ਜਿਹੜੇ ਬੰਦੇ ਪੁਰਾਣੇ ਉਹਨਾਂ ਨੂੰ ਉਹਦੇ ਬਾਰੇ ਮੈਨੂੰ ਲੱਗਦਾ ਪਤਾ ਹੀ ਹੋਣਾ।
ਹੁਣ ਫਿਰ ਨਾਂ ਰੱਖਿਆ ਹੋਇਆ ਇਹਦਾ ਕਿ ਵੱਡੀ ਘੋੜੀ ਕਹਿ ਕੇ ਬੁਲਾਉਂਦੇ ਉਹਨੂੰ?
ਨਹੀਂ ਨਹੀਂ, ਉਹਦਾ ਨਾਂ ਹੈ ਰੱਖਿਆ ਰੋਮੀ।
ਰੋਮੀ।
ਹਾਂ,
ਰੋਮੀ ਕਿੰਨੇ ਬੱਚੇ ਦੇ ਗਈ ਆਪਣੇ ਕੋਲ ਬਾਈ?
ਰੋਮੀ ਮੈਨੂੰ ਲੱਗਦਾ ਵੀ ਇਹ ਜਿਹੜੀ ਉਹਦੇ ਮੈਨੂੰ ਲੱਗਦਾ 6 ਹੋਏ ਆ ਮੈਨੂੰ ਲੱਗਦਾ।
6 ਬੱਚੇ ਦੇ ਗਏ।
ਨਹੀਂ, ਹਾਂ, ਛੇਵੀਂ ਮਤਲਬ ਛੇ ਸੱਤਵੀਂ ਵਾਰੀ ਗੱਭਣ ਹੁਣ।
ਅੱਛਾ, ਸੱਤ। ਹੁਣ ਕਿਹੜੇ ਘੋੜੇ ਤੋਂ ਗੱਭਣ ਆ ਬਾਈ?
ਹੁਣ ਹੈਗੀ ਹੈ ਆਪਣੇ ਉਹਦੇ ਵਾਲੇ ਤੋਂ, ਸਰਬਜੋਤ ਵਾਲੇ ਤੋਂ, ਜਿਹੜਾ ਖੁਦਾ ਬਖਸ਼।
ਅੱਛਾ, ਖੁਦਾ ਬਖਸ਼ ਜਿਹੜਾ ਅਲਬਖਸ਼ ਦਾ ਬੱਚਾ।
ਹਾਂ, ਨੀਲਾ ਅਲਬਖਸ਼ ਦਾ ਬੱਚਾ। ਹਾਂ ਜੀ।
ਠੀਕ ਆ ਬਾਈ, ਉਹ ਵੀ ਬੜਾ ਚੰਗਾ ਵਛੇਰਾ, ਚੰਗਾ ਘੋੜਾ ਤਿਆਰ ਹੋ ਰਿਹਾ ਉਹ ਵੀ।
ਹਾਂ ਹਾਂ, ਉਹ ਤੋਂ, ਹਾਂ, ਉਹ ਤੋਂ ਮੇਟ ਕਰਾਈ।
ਠੀਕ ਆ, ਠੀਕ ਆ ਬਾਈ।
ਹਾਂ
ਤੇ ਇਹ ਵੀ ਆਪਣੇ ਜਦ 2011 ਚ ਘਰ ਜਾਵਾਂ ਸੀ।
ਹਾਂ,
ਇਹਦੀ ਮਾਂ ਕਿਵੇਂ ਦੀ ਸੀ ਬਾਈ ਰੋਮੀ ਦੀ?
ਉਹ 5 ਕਿੱਲਿਆਂ ਸੀ।
ਉਹ 5 ਕਿੱਲਿਆਂ ਦੀ ਸੀ।
ਹਾਂ, ਉਹਦੀ ਮੈਨੂੰ ਫੋਟੋ ਲੱਭੀ ਨਹੀਂ ਯਾਰ ਕੋਈ, ਉਹ ਮੈਂ ਜ਼ਰੂਰ ਦਿਖਾਉਣੀ ਸੀ।
ਅੱਛਾ। ਅੱਛਾ ਅੱਛਾ।
ਹਾਂ, ਵੀ ਮਤਲਬ ਉਦੋਂ ਟ੍ਰੈਂਡ ਕਾਲਿਆਂ ਦਾ ਸੀ, ਤੁਹਾਨੂੰ ਤਾਂ ਪਹਿਲਾਂ ਹੀ ਦੱਸਿਆ ਮੈਂ ਵੀ ਉਹ ਉੱਧਰ ਨੂੰ ਤੁਰ ਪਏ।
ਇੱਕ ਹਾਂ, ਇੱਕ ਰੰਗੇ ਕਾਲੇ ਦਾ ਸੀ।
ਇੱਕ ਰੰਗੇ ਕਾਲੇ ਦਾ ਉਹ ਟ੍ਰੈਂਡ ਹੁੰਦਾ ਸੀ ਬਾਹਲਾ ਜ਼ਿਆਦਾ।
ਫਿਰ ਕਿਤੇ ਨਾ ਕਿਤੇ ਜਿਹੜੇ ਆਪਣੇ ਵਛੇਰੇ ਨੇ ਇਹਨਾਂ ਦੇ ਮਤਲਬ ਮਾਰਕਾ ਪਿਛਲੇ ਮਾਂ ਵਾਲੇ ਪਾਸੋਂ ਖੜਾ ਲਾਈਨ 'ਚ।
ਆਹ ਦੇਖੋ ਹੁਣ ਇਹ ਮਤਲਬ ਕਿ ਆ ਗਿਆ, ਇਹਨੇ ਵੀ ਇੱਕ ਵਾਰੀ ਯਾਰ ਜਿਹੜੀ ਰੋਮੀ ਆ, ਇਹਨੇ ਆਪਣੇ ਜਿਹੜਾ ਦੀਪਾ ਵੀਰ ਨੇ ਗਿੱਲਾਂ ਵਾਲੇ, ਉਹਦੇ ਘੋੜੇ ਤੋਂ ਵੱਡੇ ਤੋਂ ਇਹਨੇ 5 ਕਿੱਲਿਆਂ ਨਾਲ ਬਛੇਰਾ ਦਿੱਤਾ ਸੀ ਰੋਮੀ ਨੇ।
ਹੂੰ। ਹਾਂ। ਗਿੱਲਾਂ ਵਾਲਾ, ਹਾਂ ਹਾਂ। ਹਾਂ। ਅੱਛਾ ਬਾਈ, ਆ ਹੁਣ ਜਿਵੇਂ ਗਾਂਧੀ ਵੀ ਹੁਣ ਮਾਰਕਾ ਸੂਰ ਆ ਹਨਾ, ਫਰਕ ਤਾਂ ਪੈਂਦੀ ਆ ਜਦ।
ਹਾਂ, ਪਈ ਜਾਂਦਾ।
ਹੂੰ, ਪਈ ਜਾਂਦਾ ਬਾਈ।
ਹਾਂ, ਫਿਰ ਮਗਰੋਂ ਲਾਈਨ ਹੈਗੀ ਤਾਂ ਪਟਿਆਂ ਵਾਲੀ ਸੀ ਇਹਦੀ, ਉਹਦਾ ਆਪਾਂ ਚੇਂਜ ਕਰ ਲਈ ਜਾਂ ਪਤਾ ਨਹੀਂ ਸੀ।
ਹਾਂ ਬਿਲਕੁਲ ਬਾਈ। ਉਹ ਫਿਰ ਟ੍ਰੈਂਡ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਫਿਰ ਆਪਾਂ ਹੁਣ ਫੇਰ ਚੇਂਜ ਕਰ ਦੇਣੀ ਆ ਗਈ ਬਾਹ ਦੇਖ ਲਓ ਬਛੇਰੀ ਹੁਣ ਉਹਦੀ ਗਾਹਾਂ, ਉਹਦੀ ਧੀ ਨੇ ਗਾਹਾਂ ਤੇ ਲਾ ਲਓ 5 ਕਿੱਲਿਆਂ ਦੀ।
ਹਾਂ, 5 ਕਿੱਲਿਆਂ ਦੇ ਦਿੱਤੀ ਵਿੱਚ।
ਹਾਂ ਹਾਂ।
ਬਿਲਕੁਲ ਬਾਈ। ਤੇ ਇੱਕ ਆਪਣੇ ਕੋਲ ਹੁਣ ਨੁਕਰੀ ਵੀ ਆ ਘੋੜੀ ਬਾਈ, ਨੁਕਰੀ ਦੀ ਕੀ ਡਿਟੇਲ ਆ?
ਨੁਕਰੀ ਹੈਗੀ ਵੀਰੇ ਲਾਰੇ ਦੀ।
ਲਾਰੇ ਦੀ ਨੁਕਰੀ ਮਤਲਬ ਪਹਿਲਾਂ ਆਪਣੇ ਕੋਲ ਸੀ ਬੰਟੀ ਉੱਥੇ ਹਨਾ?
ਇਹ ਬੰਟੀ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਆਪਣੇ ਮਿੱਤਰ ਨੇ, ਇਹ
ਹਾਂ, ਮੇਰੇ ਕੋਲ ਗਈ ਉੱਥੇ।
ਹੂੰ ਹੂੰ।
ਉੱਥੇ ਸੀ।
ਅੱਛਾ ਅੱਛਾ।
ਇਹ ਲੋਕਡਾਊਨ ਦੇ ਵਿੱਚ ਮੈਂ ਫੋਟੋ ਪਾਈ, ਇਹਨੇ ਬੰਟੀ ਨੇ ਦੇਖੀ ਫੋਟੋ, ਇਹਨੇ ਧੱਕੇ ਨਾਲ ਕਹਿ ਕੂ ਕੇ ਇਹਨੂੰ, ਫਿਰ ਮੈਂ ਇਹ ਰੱਖੂ ਕਿੱਥੇ, ਜਾਂ ਕਿਹੜਾ ਪਤਾ ਸੀ ਕਿੱਥੇ ਰੱਖੂ, ਮੈਂ ਕਿਹਾ ਸ਼ਹਿਰ 'ਚ ਕਿੱਥੇ ਰੱਖੂਗਾ।
ਹਾਂ ਹਾਂ ਹਾਂ।
ਫਿਰ ਇਹਨੂੰ ਮੈਂ ਦੱਸਿਆ, ਮੈਂ ਰੱਖ ਲੇਗਾ ਤੂੰ ਮੈਨੂੰ ਭੇਜ ਦੇ, ਫਿਰ ਇਹਨੂੰ ਭੇਜੀ ਉਹਨੂੰ ਲੈ ਕੇ।
ਅੱਛਾ ਅੱਛਾ। ਫਿਰ ਉੱਥੇ ਹੀ ਰਹੀ ਲੰਮਾ ਟਾਈਮ ਆਪਣੇ ਕੋਲ। ਇਹਦੀ
ਹਾਂ
ਉੱਥੇ ਹੀ ਆ।
ਕੀ ਡਿਟੇਲ ਆ ਨੁਕਰੀ ਦੀ ਆਪਣੀ ਦੀ ਬਾਈ?
ਇਹ ਲਾਰੇ ਦੀ ਆ।
ਲਾਰੇ ਦੀ ਆ ਗਈ, ਠੀਕ ਆ।
ਹਾਂ, ਇਹਦੀ ਮਾਂ ਨੌ ਨਹੀਂ, ਉਹਦਾ ਕੋਈ ਪਤਾ ਨਹੀਂ।
ਅੱਛਾ ਅੱਛਾ। ਘੋੜਾ ਲਾਰਾ ਬੜਾ ਚੰਗਾ ਬਾਈ, ਲਾਰਾ ਆ ਗਿਆ ਰੁਸਤਮ ਦਾ ਹਨਾ?
ਹਾਂ ਹਾਂ, ਰੁਸਤਮ ਦਾ, ਹਾਂਜੀ।
ਰੁਸਤਮ ਦਾ। ਤੇ ਹੁਣ ਬੱਚੀ ਬਾਈ
ਇਹ ਰਾਜ ਗੁਲਜ਼ਾਰ ਦੀ ਆਈ ਜੀ ਹੁਣ ਪਿੱਛੇ, ਜੱਸੀ ਉਹਨਾਂ ਕੋਲ, ਜੱਸੀ ਨਾਲ।
ਜਿਹੜਾ ਜੱਸੀ ਹੋਰਾਂ ਕੋਲੇ ਬਾਈ ਆਪਣੇ, ਇਹ ਵੀ ਸੋਹਣੀ ਆਈ ਆ ਬੱਚੀ।
ਹਾਂ, ਬਹੁਤ ਸੋਹਣੀ ਹੋਈ।
ਇਹ ਕਿੰਨੇ ਦਿਨਾਂ ਦੀ ਹੋ ਗਈ ਬੱਚੀ ਬਾਈ?
25 ਕੁ ਦਿਨ ਦੇ ਲਗਭਗ ਹੋ ਗਈ ਹੋਊਗੀ ਇਹ ਵੀ।
ਠੀਕ ਆ ਬਾਈ। ਇਹ ਪਹਿਲੇ ਬੱਚਾ ਦਿੱਤਾ ਨੇ ਲਾਰੇ ਵਾਲੀ ਨੇ?
ਹਾਂਜੀ, ਹਾਂ, ਪਹਿਲਾ ਬੱਚਾ ਹੀ ਦਿੱਤਾ ਐਤਕੀ।
ਠੀਕ ਆ। ਤੇ ਫਿਰ ਜਦ ਸੂਈ ਇੱਥੇ ਆ, ਇੱਥੇ ਭੇਜਤੀ ਸੀ ਘੋੜੀ ਉਦੋਂ?
ਹਾਂ, ਇੱਥੇ ਭੇਜਤੀ ਸੀ, ਮਿਲਾਉਣ ਖਾਤਰ ਭੇਜਤੀ ਉੱਥੇ। ਫਿਰ ਸਾਂਭ ਸੂੰਭ ਇੱਕ ਹਾਂ ਨਵਾਂ ਹਾਂ, ਪਤਾ ਨਹੀਂ ਲੱਗਦਾ ਹੀਟ ਹੂਟ ਦਾ ਉਦੋਂ ਤੇ
ਅੱਛਾ ਅੱਛਾ। ਅੱਛਾ, ਫਿਰ ਜਦ ਤੋਂ ਮਲਾਈ ਇਹ ਰਾਜ ਗੁਲਜ਼ਾਰ ਤੋਂ ਉਦੋਂ ਦੀ ਉਰੀ ਆ ਆਪਣੇ ਕੋਲ ਹੀ ਆ।
ਫਿਰ
ਹਾਂ, ਵੀ ਮੈਂ ਹੀ ਮਲਾਈ ਫਿਰ ਉਹ ਲਿਆ ਕੇ ਉੱਥੇ, ਇਹਨਾਂ ਨੂੰ ਪਤਾ ਨਹੀਂ ਲੱਗਿਆ, ਫਿਰ ਤਾਂ ਕਰਕੇ ਉਰੇ ਲਿਆਂਦੀ।
ਅੱਛਾ। ਉਹ ਚੱਲ ਘੋੜਿਆਂ ਦਾ ਹੀ ਫਰਕ ਰਹਿੰਦਾ, ਜਗ੍ਹਾ ਜਾਂ ਬਦਲ ਜਾਂਦੀ ਆ।
ਹਾਂ ਹਾਂ।
ਠੀਕ ਆ, ਠੀਕ ਆ ਬਾਈ। ਤੇ ਉਦੋਂ ਬਾਅਦ ਇੱਕ ਆਪਾਂ ਨੇ ਹੋਰ ਬਾਈ ਮਾਰਵਾੜੀ ਘੋੜੀ ਦੇਖੀ ਹੈ ਜੀ।
ਜਿਹੜੀ ਸੁਲਤਾਨਾ,
ਸੁਲਤਾਨਾ।
ਸੁਲਤਾਨਾ, ਹਾਂ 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 ਹਾਂ।
ਹਾਂ, ਸੁਲਤਾਨਾ।
ਉਹ ਮੈਂ ਸਾਡੇ ਬਾਈ ਦੀ ਦੇਣ ਆ,
ਹਾਂ
ਉਹ ਸਾਡੇ ਵੀਰ ਦਾ ਗਿਫਟ ਆ ਇਹ।
ਹਾਂ।
ਅੱਛਾ।
ਹਾਂ
ਇਹ ਹੁਣ ਗੱਭਣਾ ਬਾਈ?
ਇਹ, ਹਾਂ ਜੀ, ਇਹ ਪਰਮਾਤਮਾ ਦੀ ਗੱਭਣ।
ਅੱਛਾ ਅੱਛਾ, ਚਲੋ ਠੀਕ ਆ।
ਹਾਂ, ਇਹ ਗਾਂਧੀ ਤੋਂ ਆ ਜੀ।
ਇਹ ਆਪਣੇ ਵਾਲੇ ਗਾਂਧੀ ਤੋਂ ਹਨਾ? ਠੀਕ ਆ, ਠੀਕ ਆ। ਇਹਨੇ ਚਲੋ ਬੱਚੇ ਬਹੁਤ ਚੰਗੇ ਦਿੱਤੇ ਹੋਇਆ, ਮਹਾਰਾਜ ਮਿਹਰ ਕਰੇ ਵੀ ਗਾਂਧੀ ਇਦੋਂ ਵੀ ਹੋਰ ਵੱਧ ਕੇ ਕੁਛ ਰਿਜ਼ਲਟ ਦੇਊਗਾ ਨਾ ਬਾਈ।
ਹਾਂ ਹਾਂ, ਸਹੀ ਆ
ਹੂੰ। ਬਾਈ ਜਿਵੇਂ ਬਰੀਡਿੰਗ ਤੇ ਜੱਸੂ ਕੰਮ ਕਰਿਆ ਤੁਸੀਂ ਨੇ, ਘੋੜੀਆਂ ਦਾ ਕਿੰਨਾ ਕੁ ਰੋਲ ਲੱਗਦਾ ਤੁਹਾਨੂੰ ਵੀ ਘੋੜੀ ਚੰਗੀ ਹੋਵੇ, ਵੀ ਚੰਗੇ ਘੋੜੇ ਤੋਂ ਤਾਂ ਮਿਲਾਉਣ ਦਾ ਫਾਇਦਾ? ਨਹੀਂ ਤਾਂ ਕਈ ਵਾਰ ਬੜੇ ਦੋਸਤ ਚੱਲ ਸਾਡੇ YouTube ਵਾਲੇ ਪਾ ਦਿੰਦੇ ਆ ਬਾਈ ਚੰਗੀ ਘੋੜੀ ਮਿਲਦੀ ਆ 50,000 ਦੀ, ਚੰਗੇ ਬੱਚੇ ਦੇਣ ਵਾਲੀ ਮਿਲਾ ਦਿਓ, ਵੀ 50,000 ਵਾਲੀ ਘੋੜੀ ਲੈ ਕੇ ਵੀ ਚੰਗੇ ਘੋੜੇ ਤੋਂ ਕਈ ਵਾਰ ਬੱਚਾ ਦੇ ਦਿੰਦੇ, ਵੀ ਚੰਗੀ ਘੋੜੀ ਦਾ ਜ਼ਿਆਦਾ ਰੋਲ ਆ।
ਬਈ, ਹੋ ਜਾਂਦਾ, ਹੋ ਜਾਂਦਾ।
ਅੱਛਾ।
ਇਹ ਨਹੀਂ ਹੈਗਾ ਵੀ ਆਪਾਂ ਕਹੀਏ ਇਕੱਲੇ ਘੋੜੇ ਦਾ ਰੋਲ ਹੈ ਜਾਂ ਘੋੜੀ ਦਾ ਨਾ, ਪਰ ਦੋਨਾਂ ਦੀ
ਹੂੰ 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 ਹੂੰ। ਵੀ ਘੋੜੀ ਚੰਗੀ ਹੋਣੀ ਕਿੰਨੀ ਕੁ ਜ਼ਰੂਰੀ ਆ?
ਇਹ ਜੇ ਇਹ ਬਾਕੀ ਯਾਰ ਬਾਕੀ ਤਾਂ ਪਰਮਾਤਮਾ ਦੇ ਹੱਥ ਵੱਸ ਆ ਨਾ, ਜਿਹੜਾ ਕੁਛ ਜੰਮਣਾ ਆ।
ਹਾਂ, ਜੰਮਣਾ, ਹਾਂ।
ਉਹਦਾ ਵੀਰੇ ਐ ਨਹੀਂ ਪਤਾ ਕਿੱਥੇ ਕੀ ਜੰਮ ਜੇ।
ਹਾਂ।
ਐਂ ਤਾਂ ਆਪਾਂ ਵੀਰੇ ਬਹੁਤ ਵੱਡੀਆਂ ਵੱਡੀਆਂ ਘੋੜੀਆਂ ਦੇ ਮਗਰ ਵੀ ਦੇਖਿਆ, ਟੱਟੂ ਵੀ ਜੰਮੇ ਖੜੇ ਨੇ।
ਹਾਂ, ਟੱਟੂ ਜੰਮੇ ਖੜੇ ਆ, ਹਾਂ।
ਐਂ ਤਾਂ ਤੂੰ ਵਿੱਚ ਘੋੜੀਆਂ ਇਹ ਜਿਹੀਆਂ ਵੀ ਨੇ ਜਿਹੜੀਆਂ ਯਾਰ ਜਿਹਨਾਂ ਨੂੰ ਟੱਟੂ ਕਹਿੰਦੇ ਲੋਕ, ਉਹਨਾਂ ਨੇ ਚੰਗੇ ਸਾਹਨ ਵੀ ਪੈਦਾ ਕਰੇ ਹੋਏ ਆ।
ਹਾਂ। ਕਈ ਜਿਹੜੇ ਲੋਕਾਂ ਨੂੰ ਆਦਤ ਹੁੰਦੀ ਨਾ ਦੂਜੇ ਦਾ ਜਾਨਵਰ ਟੱਟੂ ਕਹਿਣ ਦੀ, ਉਹਨਾਂ ਦੇ ਆਪਦੇ ਘਰੇ ਕੁਝ ਨਹੀਂ ਜੰਮਿਆ ਹੁੰਦਾ।
ਹਾਂ, ਦੂਜੇ ਜਾਂ ਹਾਂ ਹਾਂ, ਉਹਨਾਂ ਜੰਮੇ ਨਹੀਂ ਹੁੰਦਾ, ਉਹਨਾਂ ਨੂੰ ਇਦਾਂ ਹੀ ਲੱਗਦਾ ਫਿਰ।
ਇਹੋ ਜਿਹੇ ਚਲੋ ਹੁੰਦਾ ਹਰ ਇੱਕ ਤੇ ਕੁਛ ਹੁੰਦਾ।
ਉਹ ਤੁਹਾਡੇ ਨਾਲ ਜ਼ਿਆਦਾ ਮੈਂ ਚਲੋ ਫੀਲਡ ਤੁਹਾਡੇ ਤੋਂ ਪਹਿਲਾਂ ਦਾ ਆ, ਪਰ ਮੇਰੇ ਨਾਲੋਂ ਜ਼ਿਆਦਾ ਤੁਸੀਂ ਵਿਚਰ ਗਏ ਦੁਨੀਆ 'ਚ।
ਹਾਂ।
ਤੁਸੀਂ ਜਦ ਤੁਹਾਨੂੰ ਜ਼ਿਆਦਾ ਪਤਾ ਲੱਗਣਾ, ਲੋਕਾਂ ਬਾਰੇ ਹੀ ਪਤਾ ਲੱਗ ਗਿਆ ਹੋਣਾ ਤੇ ਇਹਦੇ ਜਾਨਵਰਾਂ ਬਾਰੇ ਹੀ ਪਤਾ ਲੱਗ ਗਿਆ ਹੋਣਾ ਵੀ ਜਾਨਵਰ ਇਹ ਨਹੀਂ ਹੈਗਾ ਵੀ ਜਿਹੜਾ ਪਿੱਛੋਂ ਚੰਗੀ ਲਾਈਨ ਦਾ ਵੀ ਉਹੀ ਚੰਗਾ ਜੰਮੂਗਾ।
ਹੂੰ। ਹੂੰ। ਹਾਂ।
ਜੇ ਜਾਨਵਰ ਆਪ ਚੰਗਾ, ਉਹਨੇ ਚੰਗਾ ਜੰਮ ਲੈਣਾ, ਉਹ ਚਾਹੇ ਪਹਿਲਾਂ ਲਾਈਨ ਦਾ ਹੈਗਾ ਚਾਹੇ ਨਾ ਹੈਗਾ।
ਹੂੰ। ਜੱਸੂ, ਘੋੜੇ ਤਾਂ ਪਹਿਲਾਂ ਵੀ ਆਪਣੇ ਪੰਜਾਬ 'ਚ ਇਹੋ ਜਿਹੇ ਚੰਗੇ ਸੀ, ਕਿਤੇ ਨਾ ਕਿਤੇ ਪਹਿਲਾਂ ਕੋਈ ਇੰਨਾ ਪੁੱਛਦਾ ਨਹੀਂ ਸੀ, ਚੰਗੀਆਂ ਘੋੜੀਆਂ ਜਾਂ ਕਿਸੇ ਨਾਮ ਵਟਾ ਕੇ ਵੇਚਤੀਆਂ ਵੀ ਫਲਾਣੇ ਘੋੜੇ ਦੀ ਆ, ਹਨਾ, ਹੁੰਦੀ ਚੰਗੇ ਘੋੜੇ ਦੀ ਸੀ।
ਚੰਗੇ ਸੀ ਬਾਈ। ਹਾਂ ਹਾਂ,
ਪਰ ਹੁਣ ਥੋੜਾ ਜ਼ਿਆਦਾ ਹੋ ਗਿਆ ਹਨਾ ਘੋੜਿਆਂ ਦਾ ਵੀ, ਚੰਗੇ ਘੋੜੇ ਤੋਂ ਹੀ ਮਿਲਾਉਂਦੇ ਲੋਕ, ਦਰਮਿਆਨੇ ਤੋਂ ਨਹੀਂ ਮਿਲਾਉਂਦਾ ਕੋਈ।
ਸਹੀ ਗੱਲ ਆ। ਹਾਂ, ਜ਼ਿਆਦਾ ਦਰਮਿਆਨੇ ਨੂੰ ਪੁੱਛਦੇ ਨਹੀਂ, ਪਰ ਇਹ ਆ ਵੀ ਯਾਰ ਵਿੱਚ ਹੈਗੇ ਵੀ ਆ ਘੋੜੇ ਵਿੱਚ ਚੰਗੇ ਜੰਮਦੇ ਵੀ ਆ ਵਿੱਚ।
ਹੂੰ ਹੂੰ ਹੂੰ।
ਐ ਤਾਂ ਹੁਣ ਦੇ ਲਾ ਮੋਹਰ ਲੱਗ ਕੇ ਹੀ ਹੁੰਦੇ ਤਾਂ ਹੀ ਤਾਂ ਵੀ ਡੀ ਹੁਣ ਜਿਹੜੇ ਮੰਨ ਲਓ ਵੀ ਆਪਾਂ ਜਿਹੜੇ ਡੀਐਨਏ ਫੇਲ ਹੋਏ ਨੇ, ਹੈਗੇ ਚੰਗੇ ਜਾਨਵਰ ਵੀ, ਉਹ ਵੀ ਕਿਸੇ ਦੇ ਹੈਗੇ ਹੀ ਨੇ।
ਮਾ ਹੂੰ। ਹਾਂ ਹਾਂ ਹਾਂ, ਹੈਗੀ ਨੇ ਉਹ ਵੀ। ਹਾਂ, ਉਹ ਚੰਗੇ ਘੋੜੇ ਦਾ ਹੱਕ ਮਾਰਿਆ ਜਾਂਦਾ ਬਾਈ।
ਆਪਾਂ ਕਹੀ ਜਾਂਦੇ ਵੀ ਚੰਗੇ ਨੇ, ਚੰਗਾ ਹੀ ਜੰਮਿਆ ਪਿਆ। ਹਾਂ, ਉਹ ਚੰਗੇ ਦਾ ਹੱਕ ਮਾਰਿਆ ਗਿਆ ਉਹ, ਕਿਉਂਕਿ ਜੇ ਉਹ ਚੰਗਾ ਬੱਚਾ ਸੀ, ਜੋ ਕਿਸੇ ਦੂਜੇ ਦਾ ਲਾ ਕੇ ਉਹਨਾਂ ਬਣਾ ਕੇ ਪਾਇਆ, ਜੋ ਉਹੀ ਜਿਹੜਾ ਘੋੜਾ ਜਿਹਦਾ ਹੈਗਾ ਆ ਉਹ ਉਹਨੂੰ ਜੇ ਮੂਹਰੇ ਕਰਨ ਉਹਦਾ ਦੇਖੋ ਫਿਰ ਉਹਦਾ ਨਾਂ ਹੋਣਾ ਹੀ ਆ।
ਹੂੰ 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 ਹੂੰ। ਉਹਦਾ ਨਾਂ ਹੁੰਦਾ ਬਿਲਕੁਲ। ਇੱਕ ਸੱਚ ਆਪਣਾ ਅਵਲਕ ਰਹਿ ਗਿਆ ਹਨਾ, ਅਵਲਕ ਦੀ ਕੀ ਡਿਟੇਲ ਆ ਬਾਈ?
ਹਾਂ ਹਾਂਜੀ। ਇਹ ਬਈ ਹੈਗਾ ਕਾਨੂੰਗੋ ਦਾ।
ਕੰਨ ਇਹ ਵੀ ਘਰ ਜੰਮਿਆ ਆਪਣੇ?
ਇਹ ਵੀ ਘਰ ਜੰਮਿਆ ਬਈ।
ਇਹ ਉੱਥੇ ਜੰਮਿਆ ਸੀ ਬੰਟੀ ਕਿੱਥੇ?
ਇਹ ਆਪਾਂ ਅੰਮ੍ਰਿਤਸਰ ਜੰਮਿਆ ਸੀ।
ਇਹ ਹਾਂ
ਇਹ ਉੱਥੇ ਜੰਮਿਆ ਸੀ।
ਹਾਂ, ਘੋੜੀ ਇੱਥੋਂ ਮਿਲੀ
ਨਹੀਂ ਜੰਮਿਆ ਉਰੇ ਸੀ, ਗਿਆ ਹੀ ਉੱਥੇ ਸੀ।
ਹਾਂ।
ਆ, ਇੱਥੇ ਜੰਮ ਗਿਆ ਸੱਚ, ਇੱਥੇ ਜੰਮ ਕੇ ਫਿਰ ਉੱਥੇ ਚਲੇ ਗਿਆ ਸੀ।
ਇੱਥੇ ਜੰਮ ਸੀ ਤੇ ਹਾਂ ਹਾਂ, ਉੱਥੇ ਚਲੇ ਗਿਆ ਜੀ।
ਅੱਛਾ ਅੱਛਾ, ਤਾਂ ਤੁਸੀਂ ਅਦਲਾ ਬਦਲੀ ਜੀ ਕਰਦੇ ਰਹਿੰਦੇ ਹੋ, ਵਧੀਆ
ਹਾਂ
ਹਾਂ ਬਸ,
ਹੈ।
ਹਾਂ,
ਹਾਂ ਫਿਰ ਘਰ ਵਾਲੀ ਗੱਲ ਹੈ ਬਈ, ਉੱਧਰ ਵੀ ਇੱਧਰ ਵੀ ਕੋਈ।
ਹਾਂ
ਮੀਟਿੰਗ ਦੀ ਘੋੜੀ ਇੱਥੇ ਆ ਜਾਂਦੀ ਆ, ਫਿਰ
ਹਾਂ, ਠੀਕ ਆ,
ਹਾਂ।
ਉੱਥੇ ਬਾਅਦ ਵਿੱਚ ਉੱਥੇ ਚਲੇ ਜਾਂਦੀ ਆ।
ਉੱਥੇ ਰਹਿੰਦੀਆਂ ਨੇ।
ਹੂੰ।
ਇਹ ਅਵਲਕ ਕਿੰਨੀ ਉਮਰ ਦਾ ਹੋ ਗਿਆ ਬਾਈ?
ਇਹ ਬਈ ਹੋ ਗਿਆ 1.5 ਸਾਲ ਦਾ।
1.5 ਸਾਲ ਦਾ ਹੋ ਗਿਆ।
ਹਾਂ
ਠੀਕ ਆ, ਸੁਨੱਖਾ ਕੰਨਾਂ ਕੁੰਨਾਂ ਦਾ ਸੋਹਣਾ ਬਾਈ ਹਨਾ।
ਹਾਂ, ਸੋਹਣਾ ਬਈ।
ਠੀਕ ਆ ਠੀਕ ਆ। ਹੋਰ ਕੋਈ ਜਾਨਵਰ ਤੇ ਰਿਹਾ ਆਪਣਾ ਸਾਰੇ ਹੋ ਗਏ?
ਇਹ ਸੁਨੱਖਾ ਵਾਹਿਗੁਰੂ ਦੇ ਘਰ ਜਾਣ ਕਰਕੇ ਕੀ ਇਹਦਾ ਪ੍ਰਮਾਤਮਾ ਨੇ ਉਂਝ ਹੀ ਸੁਨੱਖਾ ਬਣਾਤਾ ਹੋਵੇ ਜੀ।
ਅੱਛਾ ਅੱਛਾ, ਇਹ ਮਤਲਬ
ਇਹ ਆਪਾਂ ਸੁੱਖਿਆ ਜੀ ਉੱਥੇ ਸ਼੍ਰੀ ਹਜ਼ੂਰ ਸਾਹਿਬ ਉੱਥੇ, ਹਾਂਜੀ ਉੱਥੇ ਛੱਡ, ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ, ਉੱਥੇ ਜਾਣਾ, ਬਾਬਿਆਂ ਦੇ ਜਾਣਾ ਜੀ। ਅਵਲਕ ਘੋੜੇ ਬਹੁਤ ਚੰਗੇ ਚੰਗੇ ਜਾਂਦੇ ਆ ਉੱਥੇ ਹਨਾ ਬਾਈ?
ਹਾਂ ਹਾਂਜੀ ਹਾਂਜੀ।
ਬਿਲਕੁਲ ਬਾਈ।
ਇਹੀ ਅਸੀਂ ਸਾਡੀ ਮਨ ਦੀ ਤਮੰਨਾ ਸੀ ਜਦੋਂ ਸ਼ੁਰੂ ਸ਼ੁਰੂ 'ਚ ਹੀ ਵੀ ਕੋਈ ਨਾ ਕੋਈ ਅਸੀਂ ਵਧੀਆ ਮਤਲਬ ਕੋਈ ਆਪਣਾ ਉੱਥੇ, ਹਾਂ ਵੀ ਵਧੀਆ ਪਾਲ ਕੇ ਕੇਅਰ ਕਰਕੇ ਫੇਰ ਹੀ ਵੀ ਉਸ ਤਰ੍ਹਾਂ ਨਹੀਂ ਛੋਟੇ ਮੋਟੇ ਜੀ ਨਹੀਂ ਛੱਡ ਆਉਣਾ।
ਹਾਂ, ਕੋਈ ਚੰਗਾ ਵਛੇਰਾ ਉੱਥੇ ਭੇਟ ਕਰਕੇ ਆਵਾਂਗੇ। ਹਾਂ ਹਾਂ, ਠੀਕ ਆ ਠੀਕ ਆ। ਹਾਂ, ਕਈ ਵਾਰ ਅਗਲਾ ਬਾਹਲੇ ਛੋਟੇ ਨਹੀਂ ਛੱਡੇ ਆਉਂਦੇ ਨੇ ਬਾਈ ਹਨਾ।
ਹਾਂਜੀ ਹਾਂ, ਛੋਟੇ ਹਾਂ, ਥੋੜ੍ਹਾ ਜਿਹਾ ਵਧੀਆ ਕਰਕੇ ਜੀ।
ਠੀਕ ਆ ਠੀਕ ਆ ਵੀਰੇ। ਤੇ ਹੋਰ ਤਾਂ ਨੀ ਕੋਈ ਜਾਨਵਰ ਰਿਹਾ ਆਪਣਾ ਬਾਈ? ਹੋ ਗਏ ਸਾਰੇ?
ਹਾਂ ਜੀ।
ਤੇ ਜੱਸੂ, ਜਿਵੇਂ ਬਈ ਬਰੀਡਿੰਗ ਦਾ ਲੰਮੇ ਟਾਈਮ ਤੋਂ ਕੰਮ ਕਰ ਰਹੇ ਹੋ, ਸੇਲ ਪਰਚੇਜ ਕਰਨੀ ਬਿਲਕੁਲ ਨਹੀਂ ਕਦੇ ਵੀ ਧਿਆਨ ਦਿੱਤਾ, ਇਹ ਕੀ ਚੱਕਰ ਆ?
ਬਸ ਬਈ ਅਜੇ ਪਤਾ ਹੀ ਨਹੀਂ ਲੱਗਿਆ ਇਹਨੂੰ।
ਅੱਛਾ।
ਪਹਿਲਾਂ ਤਾਂ ਬਸ ਐਂ ਹੀ ਸੌ ਚਾਅ ਹੁੰਦਾ ਸੀ ਵੀ ਲਾਈਨ ਵਾਲੇ ਇਕੱਠੇ ਕਰ ਲਈ ਹੁਣ।
ਹੂੰ, ਇਕੱਠੇ ਕਰਨ ਤੇ ਲੱਗੇ ਹੋਏ ਹੋ। ਠੀਕ ਆ।
ਬਸ ਉੱਦਾਂ ਹੀ ਵੀ ਮਤਲਬ ਕਿ ਕੁਛ ਬੰਟੀ ਦੀ ਇਹਨੂੰ ਥੋੜਾ ਜ਼ਿਆਦਾ ਮੋਹ ਪੈ ਜਾਂਦਾ ਛੇਤੀ ਹੁਣ।
ਹਾਂ ਹਾਂ, ਇਹ ਤਾਂ ਕਹਿੰਦਾ ਵੀ ਦੇਣੀ ਨਹੀਂ ਆਪਾਂ ਨੇ ਜਾਨਵਰ।
ਦੇਣਾ ਨਹੀਂ, ਬਸ ਜਿਹੜਾ ਲੈ ਲਿਆ ਬਸ, ਜੇ ਕਿਤੇ ਚੰਗਾ ਲੱਗ ਗਿਆ ਲੈ, ਅਸੀਂ ਲਾਏ ਵੀ ਬੜੇ ਨੇ ਵੀਰੇ ਜਾਨਵਰ।
ਹਾਂ ਹਾਂ। ਅੱਛਾ ਅੱਛਾ
ਹਾਂ, ਕੋਈ ਇਹ ਨਹੀਂ ਯਾਰ ਜਿਹਦੇ ਚਲੇ ਗਏ ਛੇਤੀ ਮੈਨੂੰ ਲੱਗਦਾ ਮੁੜੇ ਤਾਂ ਹੋਣੇ ਨਹੀਂ ਸੀ। ਆ ਜਾਨਵਰ ਲੈ ਕੇ ਹੀ ਮੁੜਦੇ ਰਹੇ ਹਾਂ।
ਅੱਛਾ, ਠੀਕ ਆ ਬਾਈ।
ਹਾਂ
ਨਹੀਂ, ਬਹੁਤ ਚੰਗੇ ਚੰਗੇ। ਇੱਕ ਤੁਹਾਡੀ ਨੀਲੀ ਘੋੜੀ ਬੜੀ ਚੰਗੀ ਦੀ ਫੌਜੀ ਦੀ, ਉਹ ਪਿੱਛੇ ਜੇ ਪੂਰੀ ਹੋ ਗਈ, ਉਹ ਨੁਕਸਾਨ ਹੋ ਗਿਆ ਸੀ ਹਨਾ।
ਹਾਂ। ਹਾਂ ਵੀਰ, ਉਹ ਤੁਹਾਨੂੰ ਬੜਾ ਕਹਿਣਾ। ਹਾਂ ਹਾਂ
ਚਲੋ ਤਾਂ ਚੱਲਦਾ ਰਹਿੰਦਾ। ਤੇ ਹੁਣ ਕੋਈ ਹੈ ਆਪਣਾ ਜਾਨਵਰਾਂ 'ਚ ਕੋਈ ਦੇਣ ਵਾਲਾ ਵਿਚਾਰ ਵੀ?
ਹਾਂ ਵੀਰੇ, ਦੇਵਾਂਗੇ, ਦੋ ਬਛੇਰੇ ਦੇਣ ਵਾਲੇ ਆ।
ਅੱਛਾ ਅੱਛਾ, ਵੀ ਜੇ ਕੋਈ ਚੰਗਾ ਹੋਇਆ ਬੰਦਾ ਬਈ ਸੰਪਰਕ ਕਰ ਲੂ।
ਹਾਂ ਜੀ। ਹਾਂ, ਚੰਗਾ ਹੋਇਆ। ਹਾਂ, ਇੱਕ ਤਾਂ ਕਾਂਟੇ ਵਾਲਾ ਵੀ।
ਕਿਹੜੇ ਕਿਹੜੇ ਵਛੇਰੇ ਵੀਰੇ? ਕਾਲੇ ਕਾਂਟੇ ਦਾ ਬੱਚਾ ਆ ਗਿਆ।
ਹਾਂ ਜੀ।
ਹਾਂਜੀ, ਦੂਜਾ ਵੀਰੇ?
ਦੂਜਾ ਵੀਰੇ ਦੁੱਲੇ ਵਾਲਾ।
ਦੁੱਲੇ ਵਾਲਾ। ਅੱਛਾ, ਇਹ ਆਪਣੇ ਹੋਮ ਬਰੀਡ ਨੇ ਦੋਵੇਂ, ਮਾਂ ਆ ਗਈ ਕਢੂਈਆਂ ਵਾਲੇ ਸੁਲਤਾਨ ਦੀ ਇਹਦੀ ਹਨਾ।
ਹਾਂ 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 ਜੀ।
ਠੀਕ ਹੈ।
ਹੂੰ।
ਲਓ ਮਿੱਤਰੋ, ਨੋਟ ਕਰ ਲਿਓ, ਦੋ ਵਛੇਰੇ ਪੂਰੇ ਚੋਟੀ ਦੇ ਆ। ਜੇ ਕਿਸੇ ਮਿੱਤਰ ਨੇ ਸਾਹਨ ਬਣਾਉਣੇ ਹੋਣ, ਇੱਕ ਤਾਂ ਸਾਹਨ ਬਣੇਗਾ, ਤਕਰੀਬਨ 2 ਸਾਲ ਦਾ ਹੋ ਗਿਆ, ਚੰਗਾ ਕੱਦ ਕਾਠ ਕਰ ਰਿਹਾ ਬਈ ਹਨਾ।
ਹਾਂ ਜੀ। ਹਾਂ, ਉਹ ਤਾਂ ਆਪਾਂ ਛੱਡਾਂਗੇ ਐਤਕੀ।
ਹਾਂ, ਹੁਣ ਛੱਡਾਂਗੇ ਆਪਾਂ ਹੁਣ।
ਹਾਂ ਹਾਂ।
ਤੇ ਦੂਜਾ ਆ ਗਿਆ ਬਈ ਦੁੱਲੇ ਦਾ, ਇੱਕ ਰੰਗ ਨੀਲਾ ਉਹ ਹਨਾ ਬਾਈ।
ਹਾਂ, ਨੀਲਾ ਵੀ।
ਠੀਕ ਆ, ਤੇ ਸੰਪਰਕ ਕਰ ਲਿਓ ਬਾਈ ਉਹਨਾਂ ਨਾਲ। ਤੇ ਜਾਨਵਰ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਬਾਈ ਜੀ ਬਹੁਤ ਬਹੁਤ।
ਬਹੁਤ ਧੰਨਵਾਦ।